ਇੱਕ ਸੇਵਾ ਇੱਕ ਗੁਰੂ ਸਾਹਿਬ ਦੇ ਵੱਲੋਂ ਦਿੱਤੀ ਗਈ ਹੈ, ਝੋਲੀ ਪਾਈ ਗਈ ਹੈ, ਬਸ ਉਸ ਚੀਜ਼ ਨੂੰ ਖਿੜੇ ਮੱਥੇ ਪ੍ਰਮਾਣ ਕੀਤਾ ਕਿ ਪਾਤਸ਼ਾਹ ਤੁਸੀਂ ਬਹੁਤ ਹੀ ਕਿਰਪਾ ਕੀਤੀ ਹੈ। ਮਨ ਦੇ ਵਿੱਚ ਇਹ ਜ਼ਰੂਰ ਸੀ ਵੀ ਇਹ ਕਾਰਜ ਐਦਾਂ ਨਹੀਂ ਸਫਲ ਹੋਣਾ, ਇਹਨੂੰ ਲਿਖਣ ਲਿਖਣ ਦੇ ਨਾਲ, ਅਭਿਆਸ ਕਰਨ ਕਰਨ ਦੇ ਨਾਲ ਹੀ ਇਹ ਸਾਰੀ ਗੇਮ ਹੈ।
ਇਸ ਚੀਜ਼ 'ਚ ਸਕੂਨ ਕਹਿ ਲਈਏ ਬੜਾ, ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਕਿਸ ਤਰ੍ਹਾਂ ਦਾ ਸਕੂਨ ਸੀ, ਹੁਣ ਕਿਸ ਤਰ੍ਹਾਂ ਦਾ ਸਕੂਨ ਮਿਲਦਾ?
ਪੁਰਾਤਨ ਮੇਰੇ ਕੋਲ ਕਲਮਾਂ ਜੋ ਬੈਂਬੂ ਦੀਆਂ, ਜਿਹਨਾਂ ਨੂੰ ਅਸੀਂ ਬਾਂਸ ਦੀਆਂ ਕਹਿ ਲੈਂਦੇ, ਕਾਨਿਆਂ ਦੀ ਕਲਮਾਂ, ਉਹ ਕਲਮਾਂ ਹੀ ਮੈਂ ਵਰਤਦਾ ਵਾਂ। ਪਰ ਉਹਨਾਂ ਕਲਮਾਂ ਦੇ ਨਾਲ ਦੇ ਨਾਲ ਕੁਛ ਐਸੀਆਂ ਵੀ ਸਟੀਲ ਦੀਆਂ ਕਲਮਾਂ, ਕੁਛ ਕਾਪਰ ਦੀਆਂ ਕਲਮਾਂ ਵੀ ਅੱਜ ਕੱਲ੍ਹ ਚੱਲਣ ਲੱਗ ਪਈਆਂ ਨੇ। ਉਹ ਹੱਥ ਲਿਖਤ ਵਿੱਚ ਇੱਕ ਫੀਲ ਆਉਂਦੀ ਹੈ ਕਿ ਜੇਕਰ ਅਸੀਂ ਚੀਜ਼ ਗੁਰਬਾਣੀ ਦੀ ਸ਼ੁਰੂਆਤ ਹੱਥ ਲਿਖਤ ਤੋਂ ਹੋਈ ਸੀ ਅਤੇ ਹੱਥ ਲਿਖਤ ਨੂੰ ਅਸੀਂ ਇੰਨੀ ਕੁ ਪਹਿਲ ਦਿੰਦੇ ਹਾਂ ਕਿ ਡਿਜੀਟਲਾਈਜੇਸ਼ਨ ਉਹਦਾ ਮੁਕਾਬਲਾ ਤਾਂ ਨਹੀਂ ਕਰ ਸਕਦੀ।
ਕੈਲੀਗ੍ਰਾਫੀ ਉਹ ਕਲਾ ਹੈ ਜੋ ਕਿ ਦੁਨੀਆ ਭਰ ਦੇ ਵਿੱਚ ਕੁਝ ਕੁ ਲੋਕ ਜਾਣਦੇ ਨੇ। ਅੱਜ ਤੁਹਾਨੂੰ ਕੈਲੀਗ੍ਰਾਫੀ ਬਾਰੇ ਦੱਸਾਂਗੇ ਤੇ ਜਿੱਥੇ ਅਸੀਂ ਬੈਠੇ ਹਾਂ ਤੁਹਾਨੂੰ ਦੱਸ ਦਈਏ ਗੁਰਸਿੱਖ ਪਰਿਵਾਰ ਹੈ ਜਿਨ੍ਹਾਂ ਵੱਲੋਂ ਕੈਲੀਗ੍ਰਾਫੀ ਕੀਤੀ ਜਾਂਦੀ ਹੈ। ਵੱਡੀ ਗੱਲ ਇਹ ਹੈ ਕਿ ਕੈਲੀਗ੍ਰਾਫੀ ਦੇ ਨਾਲ ਜਿਹੜੇ ਗੁਰਬਾਣੀ ਦੀਆਂ ਸਤਰਾਂ ਨੇ ਉਹ ਵੀ ਇੱਕ ਪੇਪਰ 'ਤੇ ਪਰੋਂਦੇ ਨੇ। ਗੱਲਬਾਤ ਵੀ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਗੱਲ ਕਰੀਏ ਕੈਲੀਗ੍ਰਾਫੀ ਬਾਰੇ ਤੇ ਤੁਹਾਨੂੰ ਇੱਕ ਐਸੀ ਕਿਰਪਾ ਮਿਲੀ, ਸ਼ੌਂਕ ਨਹੀਂ ਕਹਾਂਗਾ, ਐਸੀ ਕਿਰਪਾ ਮਿਲੀ ਹੈ ਜਿਸ ਦੇ ਨਾਲ ਤੁਸੀਂ ਇੱਕ ਪੇਪਰ ਦੇ ਉੱਤੇ ਜਿਹੜੇ ਗੁਰਬਾਣੀ ਦੀਆਂ ਜਿਹੜੇ ਪੰਕਤੀਆਂ ਨੇ ਉਹਨਾਂ ਨੂੰ ਪਰੋਂਦੇ ਨੇ। ਕਿਵੇਂ ਸ਼ੁਰੂਆਤ ਕਦੋਂ ਹੁੰਦੀ ਹੈ?
ਭਾਜੀ ਪਹਿਲਾਂ ਤੁਸੀਂ ਬਿਲਕੁਲ ਸਹੀ ਕਿਹਾ ਕਿ ਇੱਕ ਸੇਵਾ ਇੱਕ ਗੁਰੂ ਸਾਹਿਬ ਦੇ ਵੱਲੋਂ ਦਿੱਤੀ ਗਈ ਹੈ, ਝੋਲੀ ਪਾਈ ਗਈ ਹੈ, ਬਸ ਉਸ ਚੀਜ਼ ਨੂੰ ਖਿੜੇ ਮੱਥੇ ਪ੍ਰਮਾਣ ਕੀਤਾ ਕਿ ਪਾਤਸ਼ਾਹ ਤੁਸੀਂ ਬਹੁਤ ਹੀ ਕਿਰਪਾ ਕੀਤੀ ਹੈ। ਤਿੰਨ ਸਾਲ ਪਹਿਲਾਂ ਦੀ ਗੱਲ ਕਰ ਲਈਏ ਤਾਂ ਬਾਈ ਜੂਨ ਦੋ ਹਜ਼ਾਰ ਇੱਕੀ ਨੂੰ ਜਦੋਂ ਗੁਰੂ ਸਾਹਿਬ ਵੱਲੋਂ ਅੰਮ੍ਰਿਤ ਦੀ ਦਾਤ ਇਹ ਝੋਲੀ ਪਾਈ ਗਈ, ਤਾਂ ਉਦੋਂ ਇੱਕ ਮਨ ਦੇ ਵਿੱਚ ਵਲਵਲਾ ਜ਼ਰੂਰ ਸੀ ਕਿ ਗੁਰੂ ਸਾਹਿਬ ਹੁਣ ਤੁਸੀਂ ਇੱਕ ਜ਼ਿੰਦਗੀ ਬਦਲੀ ਆ ਜਿਵੇਂ, ਕਿਉਂਕਿ ਜਦੋਂ ਖੰਡੇ ਬਾਟੇ ਦੀ ਪੌਹਲ ਛਕੀ ਦੀ ਆ ਤਾਂ ਉਦੋਂ ਮਨ ਦੇ ਵਿੱਚ ਐਸਾ ਵੈਰਾਗ ਆ ਜਾਂਦਾ ਕਿ ਪਾਤਸ਼ਾਹ ਹੁਣ ਤੱਕ ਤਾਂ ਪਤਾ ਨਹੀਂ ਕਿੱਥੇ ਰੁਲੇ ਫਿਰਦੇ ਸੀ, ਤੁਸੀਂ ਹੁਣ ਆਪਣੇ ਚਰਨਾਂ 'ਚ ਹੁਣ ਨਿਵਾਸ ਬਖਸ਼ਦੇ ਪਏ ਹੋ। ਤਾਂ ਗੁਰੂ ਸਾਹਿਬ ਵੱਲੋਂ ਇਹ ਇੱਕ ਝੋਲੀ 'ਚ ਦਾਤ ਪਾਈ ਗਈ, ਵਡਮੁੱਲੀ ਦਾਤ। ਇਹਦੇ ਨਾਲ ਦੀ ਨਾਲ ਜਿਵੇਂ ਇੱਕ ਬਾਂਹ ਫੜ ਕੇ ਸੇਵਾ ਲਾਉਣੀ ਕਿ ਗੁਰਦੁਆਰਾ ਸਾਹਿਬ ਜਾਣਾ, ਤਾਂ ਉੱਥੇ ਇੱਕ ਦਿਨ ਦੀ ਗੱਲ ਕਿ ਉੱਥੋਂ ਦੇ ਭਾਈ ਸਾਹਿਬ ਜਿਹੜੇ ਲਿਖਦੇ ਸੀ ਉਹ ਥੋੜ੍ਹੇ ਸਰੀਰਕ ਤੌਰ 'ਤੇ ਢਿੱਲੇ ਮੱਠੇ ਹੋ ਗਏ, ਤਾਂ ਮੈਨੂੰ ਉਹਨੇ ਕਿਹਾ ਗਿਆ ਕਿ ਤੁਸੀਂ ਲਿਖ ਦਿਓ। ਤਾਂ ਉਸ ਟਾਈਮ 'ਤੇ ਹੱਥ ਵੀ ਕੰਬੇ, ਮਨ 'ਚ ਡਰ ਵੀ ਆਇਆ ਔਰ ਪਿੱਛੇ ਸੰਗਤ ਦਾ ਪਿਆਰ ਸੀ, ਪਰ ਉਹਨੇ ਡੋਲਣ ਨਹੀਂ ਦਿੱਤਾ। ਲਿਖ ਤਾਂ ਜ਼ਰੂਰ ਲਿੱਤਾ, ਪਰ ਉਹ ਮਨ ਦੇ ਅੰਦਰ ਖੁਸ਼ੀ ਨਹੀਂ ਆਈ, ਕਿਉਂਕਿ ਉਹ ਚੀਜ਼ ਨੂੰ ਜਦੋਂ ਅਸੀਂ ਮੈਚ ਕੀਤਾ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ 'ਤੇ ਲਿਖੇ ਹੋਏ ਹੁਕਮਨਾਮਾ ਸਾਹਿਬ ਦੇ ਨਾਲ, ਅਤੇ ਉਹ ਹੁਕਮਨਾਮਾ ਸਾਹਿਬ ਤਾਂ ਜ਼ਰੂਰ ਲਿਖਿਆ ਗਿਆ, ਉਹ ਸਤਿਕਾਰਤ ਹੈ, ਸੇਮ ਸੀ, ਭਾਵੇਂ ਲਿਖਿਆ ਜ਼ਰੂਰ ਮੇਰੇ ਵੱਲੋਂ ਗਿਆ, ਪਰ ਜੋ ਫੀਲ, ਜੋ ਅੱਖਰਕਾਰੀ, ਜੋ ਬਣਾਵਟ ਗੁਰੂ ਸਾਹਿਬ ਵੱਲੋਂ ਉਹਦੇ ਅੰਦਰ ਫਰਮਾਈ ਗਈ ਹੋਵੇ ਅਤੇ ਉੱਦਾਂ ਲਿਖੀ ਜਾਵੇ ਤਾਂ ਉਹਦੀ ਇੱਕ ਅਲੱਗ ਹੀ ਨਜ਼ਾਰਾ ਆਉਂਦਾ। ਫਿਰ ਮਨ ਦੇ ਵਿੱਚ ਇਹ ਜ਼ਰੂਰ ਸੀ ਵੀ ਇਹ ਕਾਰਜ ਇੱਦਾਂ ਨਹੀਂ ਸਫਲ ਹੋਣਾ, ਇਹਨੂੰ ਲਿਖਣ ਲਿਖਣ ਦੇ ਨਾਲ, ਅਭਿਆਸ ਕਰਨ ਕਰਨ ਦੇ ਨਾਲ ਹੀ ਇਹ ਸਾਰੀ ਗੇਮ ਹੈ। ਸੋ ਉਹ ਫਿਰ ਇਸ ਸੇਵਾ ਨੂੰ ਇਸੇ ਤਰੀਕੇ ਨਾਲ ਨਿਭਾਉਂਦਿਆਂ ਨਿਭਾਉਂਦਿਆਂ ਘਰ ਵਿੱਚ ਜਦੋਂ ਸਮਾਂ ਲੱਗਣਾ, ਸਕੂਲ ਵਿੱਚ ਜਦੋਂ ਸਮਾਂ ਲੱਗਣਾ, ਰਾਏ ਬਗਾਏ ਜਿੱਥੇ ਵੀ ਸਮਾਂ ਲੱਗਣਾ, ਤਾਂ ਜ਼ਰੂਰ ਲਿਖਦੇ ਰਹਿਣਾ, ਲਿਖਦੇ ਹੀ ਰਹਿਣਾ। ਅਤੇ ਵੱਡਾ ਸੁਭਾਗ ਸੀ ਕਿ ਉਸ ਦਿਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ ਗਿਆਨੀ ਸੁਰਜੀਤ ਸਿੰਘ ਜੀ ਸਭਰਾ ਮੇਰੇ ਨਾਲ ਉਸ ਸਕੂਲ ਦੇ ਵਿੱਚ ਆਏ ਸੀ। ਤਾਂ ਮੇਰੇ ਮਨ ਦੇ ਅੰਦਰ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਕਿ ਮੈਨੂੰ ਅੱਜ ਉਹ ਸ਼ਖਸੀਅਤ ਮੈਨੂੰ ਮਿਲ ਰਹੇ ਨੇ ਜਾਂ ਮੈਂ ਉਹਨਾਂ ਨੂੰ ਮਿਲਿਆ ਨਾ ਕਿ ਜਿਨ੍ਹਾਂ ਨੇ ਮੈਨੂੰ ਇੱਕ ਰਾਹ ਪਾ ਸਕਦੇ ਨੇ। ਅਕਸਰ ਇੱਦਾਂ ਦਾ ਚੀਜ਼ਾਂ ਤੱਕ ਅਸੀਂ ਜਾਂ ਐਸੇ ਜੋ ਸ਼ਖਸੀਅਤਾਂ ਹੁੰਦਾ ਉਹਨਾਂ ਤੱਕ ਅਸੀਂ ਪਹੁੰਚ ਸਕਦੇ ਨਹੀਂ ਜਾਂ ਕਈ ਵਾਰੀ ਨਹੀਂ ਵੀ ਪਹੁੰਚਿਆ ਜਾਂਦਾ, ਸੁਭਾਗ ਹੀ ਨਹੀਂ ਮਿਲਦਾ। ਤਾਂ ਮੈਨੂੰ ਉਹ ਮਿਲੇ, ਉਹਨਾਂ ਨੂੰ ਦੱਸਿਆ, ਵਾਰਤਾਲਾਪ ਹੋਈ, ਬੜੇ ਖੁਸ਼ ਹੋਏ। ਕਹਿੰਦੇ ਕਿ ਤੇਰੇ ਕੋਲੋਂ ਇਹ ਸੇਵਾ ਅਸੀਂ ਇੱਦਾਂ ਹੀ ਲੈਂਦੇ ਰਹਿਣਾ, ਤੂੰ ਨਾਲ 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 ਗੁਰੂ ਸਾਹਿਬ ਦੇ ਫਰਮਾਨ ਲਿਖੀ ਆ, ਪਰ ਨਾਲ ਸਾਡੀਆਂ ਅਸੀਂ ਜੋ ਤੈਨੂੰ ਸ਼ਬਦ ਭੇਜਾਂਗੇ ਗੁਰੂ ਸਾਹਿਬ ਦੇ ਅੰਗ ਦੇ ਵਿੱਚੋਂ, ਸਾਨੂੰ ਉਹ ਜ਼ਰੂਰ ਲਿਖ ਕੇ ਦਿਆ ਕਰ। ਮੈਂ ਜਿਹਦੇ ਵੀ ਘਰ ਜਾਵਾਂਗਾ ਅਤੇ ਉਸ ਘਰ ਦੇ ਅੰਦਰ ਜਦੋਂ ਇਹ ਗੁਰੂ ਸਾਹਿਬ ਦੇ ਫਰਮਾਨ ਲੱਗ ਜਾਣਗੇ ਨਾ, ਤਾਂ ਉਹ ਗੁਰੂ ਘਰ ਜਿਹੜਾ ਆ, ਉਹ ਜੋ ਘਰ ਆ ਨਾ, ਉਹ ਫਿਰ ਗੁਰੂ ਦੇ ਨਾਲ ਪਿਆਰ ਵਾਲਾ ਬਣ ਜਾਊਗਾ। ਉਹਨਾਂ ਦੇ ਅੰਦਰ ਐਸਾ ਗੁਰੂ ਪ੍ਰਤੀ ਪ੍ਰੇਮ ਆ ਜਾਊਗਾ। ਉਹਨਾਂ ਨੇ ਕਹਿਣਾ ਮੂਲ ਮੰਤਰ ਹੀ ਲਿਖੀ ਜਾ, ਲਿਖੀ ਜਾ। ਤਾਂ ਉਹ ਮੂਲ ਮੰਤਰ ਲਿਖ ਲਿਖ ਕੇ ਹੀ ਉਹਨਾਂ ਨੂੰ ਦੇਈ ਜਾਣੇ। ਉਹਨਾਂ ਨੇ ਵੀ ਜਿਸ ਘਰ ਜਾਣਾ, ਉਹਨਾਂ ਨੇ ਕਹਿਣਾ ਕਿ ਇਹ ਬੜਾ ਭਾਗ ਆ, ਇਹ ਐਸੇ ਵੱਡੇ ਭਾਗ ਹੈ ਕਿ ਜਿਨ੍ਹਾਂ ਦੇ ਘਰ ਇਹ ਲੱਗਦਾ ਪਿਆ, ਉਹ ਦਿਨੇ ਵੀ ਇਸ ਨਾਲ ਜੁੜਨਗੇ ਅਤੇ ਰਾਤ ਨੂੰ ਸੌਣ ਲੱਗਿਆਂ ਵੀ ਇਸ ਨੂੰ ਜੁੜਨਗੇ। ਅਤੇ ਫਿਰ ਇਹ ਕਾਰਜ ਇਸੇ ਤਰੀਕੇ ਨਾਲ ਚੱਲਦਾ ਗਿਆ ਅਤੇ ਹੁਣ ਤੱਕ ਦਾ ਜੋ ਸਫ਼ਰ ਹੈ, ਤੁਸੀਂ ਮੈਨੂੰ ਸੰਗਤਾਂ ਦੇ ਰੂਬਰੂ ਕਰਾ ਰਹੇ ਹੋ ਜੀ।
ਇਸ ਚੀਜ਼ 'ਚ ਸਕੂਨ ਕਹਿ ਲਈਏ ਬੜਾ। ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਕਿਸ ਤਰ੍ਹਾਂ ਦਾ ਸਕੂਨ ਸੀ, ਹੁਣ ਕਿਸ ਤਰ੍ਹਾਂ ਦਾ ਸਕੂਨ ਮਿਲਦਾ?
ਸਕੂਨ ਭਾਈ ਸਾਹਿਬ, ਜਿਵੇਂ ਦੇਖੋ ਕਿ ਗੁਰੂ ਸਾਹਿਬ ਦੇ ਕਾਰਜ ਆ ਅਤੇ ਗੁਰੂ ਸਾਹਿਬ ਨੇ ਕਾਰਜ ਆਪ ਜਦੋਂ ਸੌਂਪੇ ਹੋਣ ਤਾਂ ਸਕੂਨ ਉਦੋਂ ਵਰਗਾ ਹੀ ਆ ਜੋ ਅੱਜ ਵੀ ਹੈ। ਪਰ ਸਿਰਫ ਫਰਕ ਇਹ ਪੈ ਚੁੱਕਾ ਹੋਇਆ ਕਿ ਕਿਤੇ ਨਾ ਕਿਤੇ ਜੋ ਸੰਗਤਾਂ ਵੱਲੋਂ ਅਥਾਹ ਪ੍ਰੇਮ ਪਿਆਰ ਮਿਲਦਾ ਕਿ ਜਦੋਂ ਲਿਖ ਕੇ ਦੇਈਦਾ ਤਾਂ ਮਨ ਦੇ ਵਿੱਚ ਇੱਕ ਖੁਸ਼ੀ ਆਉਂਦੀ ਕਿ ਪਾਤਸ਼ਾਹ ਇਹ ਇੱਕ ਇੱਕ ਹੱਥ ਇਸ ਲਿਖਣ ਵਾਸਤੇ ਮੈਨੂੰ ਲੱਗਦਾ ਨਹੀਂ ਸੀ ਹੈਗੇ ਜਿਨ੍ਹਾਂ ਵਾਸਤੇ ਤੁਸੀਂ ਆਪ ਥਾਪੜਾ ਦੇ ਕੇ ਕੰਮ ਕਰਾ ਲਿਆ। ਆਮ ਜੋ ਲਿਖਾਈ ਹੁੰਦੀ ਉੱਦਾਂ ਦੀ ਲਿਖਾਈ ਸੀ, ਪੜ੍ਹਨ ਯੋਗ ਜ਼ਰੂਰ ਹੈਗੀ ਸੀ ਪਰ ਇੰਨੀ ਨਹੀਂ ਸੀ ਹੈਗੀ। ਮੈਂ ਆਪਣੇ ਪ੍ਰਤੀ ਪ੍ਰਸ਼ੰਸਾ ਨਹੀਂ ਕਰਦਾ ਇਸ ਚੀਜ਼ ਦੀ, ਪਰ ਜਦੋਂ ਸੰਗਤਾਂ ਨੂੰ ਦਿੰਦਾ ਅਤੇ ਸੰਗਤਾਂ ਦੇ ਜਦੋਂ ਘਰ ਦਾ ਜਾਂ ਡਾਈਨਿੰਗ ਹਾਲ ਦਾ ਜਾਂ ਲੌਬੀ ਦਾ ਸ਼ਿੰਗਾਰ ਬਣ ਜਾਂਦੀਆਂ ਨੇ, ਤਾਂ ਉਦੋਂ ਜੋ ਸ਼ਾਬਾਸ਼ ਜਾਂ ਉਦੋਂ ਜੋ ਮੈਨੂੰ ਇਸ ਚੀਜ਼ ਦੇ ਕਮੈਂਟਸ ਦਿੱਤੇ ਜਾਂਦੇ ਨੇ, ਤਾਂ ਗੁਰੂ ਸਾਹਿਬ ਦੇ ਅੱਗੇ ਸੀਸ ਝੁਕਦਾ ਕਿ ਗੁਰੂ ਸਾਹਿਬ ਤੁਸੀਂ ਆਪਣੀ ਸੇਵਾ ਆਪ ਲੈ ਰਹੇ ਹੋ ਜੀ।
ਭਾਈ ਸਾਹਿਬ, ਜੇ ਕੈਲੀਗ੍ਰਾਫੀ ਦੀ ਗੱਲ ਕਰੀਏ, ਇੱਕ ਤਸਵੀਰ ਦੇਖ ਰਹੇ ਹਾਂ, ਬਹੁਤ ਸੋਹਣੀ ਤਸਵੀਰ ਹੈ ਜਿੱਥੇ ਪੰਕਤੀਆਂ ਲਿਖੀਆਂ ਹੋਈਆਂ ਗੁਰੂ ਸਾਹਿਬਾਨਾਂ ਦੇ। ਕਿੰਨਾ ਸਮਾਂ ਲੱਗ ਜਾਂਦਾ ਤੇ ਕਿਵੇਂ ਜਿਹਨੂੰ ਇਹ ਗੱਲ ਕਰ ਲਈਏ ਤਾਂ ਕਿਸ ਚੀਜ਼ ਨਾਲ ਇਹ ਪਰੋਇਆ ਜਾਂਦਾ?
ਭਾਈ ਸਾਹਿਬ, ਜੇਕਰ ਗੱਲ ਕੀਤੀ ਜਾਏ ਤਾਂ ਲਗਭਗ ਇਹਨੂੰ ਲਿਖਣ ਦੇ ਲਈ ਮੈਨੂੰ ਇੱਕ ਘੰਟੇ ਦਾ ਸਮਾਂ ਲਿਖਣ ਦਾ ਇਕੱਲਾ ਲੱਗਦਾ, ਪਰ ਫਿਰ ਵੀ ਜਿਹੜੇ ਪਿੱਛੇ ਡਿਜ਼ਾਇਨ ਬਣਾਏ ਹੋਏ ਨੇ, ਮਨ ਦੇ ਵਲਵਲੇ ਨੇ, ਜਦੋਂ ਡਿਜ਼ਾਇਨ, ਅਜੇ ਮੇਰਾ ਇਹ ਫੀਲਡ ਨਹੀਂ ਹੈਗਾ, ਕਿਸੇ ਕੋਲੋਂ ਮੈਂ ਗਾਈਡੈਂਸ ਨਹੀਂ ਲੈ ਰਿਹਾ। ਵੱਡਾ ਗਾਈਡ ਤਾਂ ਅੱਜ YouTube ਹੈ, ਤੁਸੀਂ ਉੱਥੋਂ ਸਾਰਾ ਕੁਝ ਸਿੱਖ ਸਕਦੇ ਹੋ। ਤੁਹਾਡੇ ਅੰਦਰ ਸਿੱਖਣ ਦੀ ਚਾਹਤ ਹੋਣੀ ਚਾਹੀਦੀ ਹੈ। ਚੰਗਾ ਵੀ ਤੁਹਾਡੇ ਕੋਲ ਸਿੱਖਣ ਨੂੰ ਹੈ, ਮਾੜਾ ਵੀ ਤੁਹਾਡੇ ਕੋਲ ਸਿੱਖਣ ਨੂੰ ਹੈ।
ਪਰ ਮੇਰੀ ਇਹ ਚਾਹਤ ਹੁੰਦੀ ਹੈ ਕਿ ਕਿਸੇ ਕੋਲੋਂ ਅਸੀਂ ਸਿੱਖਾਂਗੇ, ਕਿਸੇ ਕੋਲੋਂ ਪੁੱਛਾਂਗੇ ਤਾਂ ਸ਼ਾਇਦ ਸਾਨੂੰ ਤਰਲੇ ਮਿੰਨਤਾਂ ਮਾਰਨੇ ਪੈਣੇ ਆ, ਅਤੇ YouTube 'ਤੇ ਜਿੱਥੋਂ ਮਰਜ਼ੀ ਜਿੰਨੇ ਮਰਜ਼ੀ ਟਿਊਟਰਾਂ ਕੋਲ ਸਿੱਖੋ। ਅਤੇ ਉਹ ਗੱਲ ਹੁੰਦੀ ਹੈ ਜੀ, ਫਿਰ ਉਹ ਡਿਜ਼ਾਇਨ ਨੂੰ ਇਹਨਾਂ ਉੱਤੇ ਵਾਹ ਲਈਦਾ, ਕਦੀ ਚੰਗਾ ਬਣ ਜਾਂਦਾ, ਕਦੀ ਮਾੜਾ ਵੀ ਬਣ ਜਾਂਦਾ। ਪਰ ਗੁਰਬਾਣੀ ਨੂੰ ਲਿਖਣ ਲੱਗਿਆਂ ਲਗਭਗ ਇੱਕ ਘੰਟਾ ਲੱਗ ਜਾਂਦਾ। ਫਿਰ ਉਸ ਤੋਂ ਬਾਅਦ ਫਰੇਮ ਜੋ ਤੁਹਾਡੇ ਸਾਹਮਣੇ ਲੱਗਾ ਹੋਇਆ, ਇਹ ਸਾਰਾ ਪਹਿਲੇ ਤੋਂ ਹੀ ਬਣਵਾਏ ਹੁੰਦੇ ਨੇ, ਕਿਉਂਕਿ ਜਦੋਂ ਵੀ ਕੋਈ ਮੈਨੂੰ ਮਿਲਦਾ ਤਾਂ ਮੈਂ ਉਹਨੂੰ ਜ਼ਰੂਰ ਇਹ ਚੀਜ਼ ਭੇਂਟ ਕਰਦਾ ਕਿ ਜਾਂ ਕਈ ਵੇਲੇ ਮੈਨੂੰ ਜੋ ਕੋਈ ਔਡਰ ਵੀ ਆ ਜਾਂਦੇ ਨੇ ਕਿ ਸਾਨੂੰ ਇਹ ਤਿਆਰ ਕਰਕੇ ਦਿਓ, ਸੋ ਫਿਰ ਉਸੇ ਮੁਤਾਬਕ ਰੁੱਝੇ ਰਹੀਦਾ, ਲੱਗੇ ਰਹੀਦਾ ਜ਼ਰੂਰ ਜੀ।
ਜੇ ਗੱਲ ਕਰ ਲਈਏ ਇਹਨਾਂ ਦੇ ਕਲਰਸ ਦੀ ਗੱਲ ਕਰ ਲਈਏ, ਉਹਨਾਂ ਦਾ ਵੀ ਜਿਹੜਾ ਅਲੱਗ ਟੱਚ ਦਿਖਾਈ ਦੇ ਰਿਹਾ, ਤੇ ਜਿਹੜੀ ਇਹਦੇ ਉੱਤੇ ਪਰੋਇਆ ਜਾ ਰਿਹਾ ਉਸ ਦੇ ਵਾਸਤੇ ਵੱਖਰੀਆਂ ਕਲਮਾਂ ਹੁੰਦੀਆਂ ਜਾਂ ਆਮ ਤੌਰ ਤੇ ਜਿਹੜੇ ਪੈਨ ਯੂਸ ਹੁੰਦੇ ਉਹਨਾਂ ਦੀ ਵਰਤੋਂ ਹੁੰਦੀ ਹੈ?
ਹਾਂਜੀ, ਧੰਨਵਾਦ, ਤੁਸੀਂ ਸ਼ਬਦ ਵਰਤਿਆ ਪਰੋਇਆ ਜਾ ਰਿਹਾ। ਖੈਰ ਪਰੋਣ ਜੋਗਾ ਤੇ ਮੈਂ ਨਹੀਂ ਹੈਗਾ, ਮੈਂ ਤਾਂ ਲਿਖ ਹੀ ਰਿਹਾ ਪਾਤਸ਼ਾਹ ਦੇ ਬਚਨਾਂ ਨੂੰ। ਜੀ। ਲਿਖਣ ਲਈ ਤਾਂ ਜੋ ਕਲਮਾਂ ਵੀ ਹੈਗੀਆਂ ਨੇ, ਜੋ ਪੁਰਾਤਨ ਮੇਰੇ ਕੋਲ ਕਲਮਾਂ ਜੋ ਬੈਂਬੂ ਦੀਆਂ, ਜਿਹਨਾਂ ਨੂੰ ਅਸੀਂ ਬਾਂਸ ਦੀਆਂ ਕਹਿ ਲੈਂਦੇ, ਕਾਨਿਆਂ ਦੀ ਕਲਮਾਂ, ਉਹ ਕਲਮਾਂ ਹੀ ਮੈਂ ਵਰਤਦਾ ਵਾਂ। ਪਰ ਉਹਨਾਂ ਕਲਮਾਂ ਦੇ ਨਾਲ ਦੇ ਨਾਲ ਕੁਛ ਐਸੀਆਂ ਵੀ ਸਟੀਲ ਦੀਆਂ ਕਲਮਾਂ, ਕੁਛ ਕਾਪਰ ਦੀਆਂ ਕਲਮਾਂ ਵੀ ਅੱਜ ਕੱਲ੍ਹ ਚੱਲਣ ਲੱਗ ਪਈਆਂ ਨੇ, ਜਿਨ੍ਹਾਂ ਨੂੰ ਅਸੀਂ ਆਪਣੀ ਲਿਖਾਈ ਦੇ ਮੁਤਾਬਕ ਕੁਛ ਅੱਖਰ ਵੱਡੇ ਕਰਨੇ, ਕਿਉਂਕਿ ਇਹ ਇਹ ਇੱਕ ਫੀਲ ਐਸੀ ਹੈ ਕਿ ਅੱਖਰਕਾਰੀ ਹੈ। ਗੁਰੂ ਸਾਹਿਬ ਦੇ ਜੋ ਸਟਾਰਟਿੰਗ ਵਿੱਚ, ਜੋ ਗੁਰੂ ਸਾਹਿਬ ਦੀ ਸ਼ੁਰੂਆਤ ਦੇ ਵਿੱਚ ਜਦੋਂ ਪ੍ਰਕਾਸ਼ ਹੋਏ ਤਾਂ ਹੱਥ ਲਿਖਤ ਬੀੜ ਸਾਹਿਬ ਨਾਲ ਹੋਏ। ਅੱਜ ਵੀ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ 'ਤੇ ਜਾਈਏ ਤਾਂ ਅਸੀਂ ਹੱਥ ਲਿਖਤ ਨੂੰ ਬੀੜ ਸਾਹਿਬ ਦੇ ਦਰਸ਼ਨ ਕਰਨ ਨੂੰ ਮੰਨਦੇ ਹਾਂ ਵੀ ਜਿਵੇਂ ਸਾਡੀ ਯਾਤਰਾ ਸਫਲ ਹੋ ਗਈ। ਤਾਂ ਉਹ ਉਸ ਚੀਜ਼ ਨੂੰ ਲੈ ਕੇ ਸਾਡੇ ਅੰਦਰ ਇਹ ਚੀਜ਼ ਜਾਂਦੀ ਕਿ ਮੈਂ ਜੇਕਰ ਲਿਖਣ ਲੱਗਾ ਤਾਂ ਇਹਦੇ ਅੰਦਰ ਲਿਖਤੀ ਚੀਜ਼ ਦਾ ਹੀ ਫੀਲ ਆਵੇ। ਤਾਂ ਉਹ ਲਿਖਤੀ ਫੀਲ ਜਿਹੜੀ ਆ ਉਹ ਫਿਰ ਕਦੀ ਗਾਨੇ ਦੇ ਕਲਮਾਂ ਨਾਲ ਵਰਤ ਲਈਦਾ ਜਾਂ ਐਸੇ ਸਟੀਲ ਦੀਆਂ ਜਾਂ ਸਾਡੇ ਕੋਲ ਬਰਾਸ ਦੀਆਂ ਵੀ ਨੇ। ਤਾਂ ਉਹ ਐਸਾ ਸਾਰਾ ਕੁਛ ਜਿਹੜਾ ਆ ਉਹ ਸਮੇਂ-ਸਮੇਂ ਦੌਰਾਨ ਡਿਪੈਂਡ ਕਰਦਾ ਕਿ ਜਿਵੇਂ ਦਾ ਅਸੀਂ ਲਿਖਣ ਲੱਗੇ ਹਾਂ ਉਵੇਂ ਦੀ ਚੀਜ਼ਾਂ ਵਰਤ ਲਈਦੇ। ਫਿਰ ਕਈ ਵਾਰੀ ਸਕੈਚ ਪੈਨ ਵੀ ਵਰਤ ਲਈਦੇ ਨੇ, ਜਿੱਥੇ ਪੇਂਟ ਬਰੱਸ਼ ਦੀ ਲੋੜ ਲੱਗੇ ਪੇਂਟ ਬਰੱਸ਼ ਵੀ ਵਰਤ ਲਈਦਾ। ਸੋ ਚੀਜ਼ਾਂ ਸਾਰੀਆਂ ਰੱਖੀਆਂ ਨੇ, ਮਟੀਰੀਅਲ ਰੱਖਿਆ ਨੇ, ਫਿਰ ਜਿਵੇਂ ਦਾ ਹੁਕਮ ਹੋਇਆ ਉਵੇਂ ਦਾ ਲਿਖਤਾ।
ਸਰ, ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਡਿਜੀਟਲ ਜ਼ਿਆਦਾ ਆਉਣ ਲੱਗ ਪਿਆ, ਹੱਥ ਲਿਖਤ ਜਿਹੜੀ ਉਹ ਘੱਟ ਗਈ ਹੈ।
ਹਾਂਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਕਿ ਡਿਜੀਟਲਾਈਜੇਸ਼ਨ ਤਾਂ ਸਾਡੇ ਉੱਤੇ ਇਸ ਹੱਦ ਤੱਕ ਭਾਰੂ ਹੋ ਗਈ ਹੈ ਕਿ ਗੁਰੂ ਸਾਹਿਬ ਦੇ ਦਰ 'ਤੇ ਉੱਤੋਂ ਜੋ ਹੁਕਮਨਾਮਾ ਸਾਹਿਬ ਲਿਖਣ ਵਾਲੇ ਬੋਰਡ ਨੇ ਉਹ ਵੀ ਅਲੋਪ ਹੁੰਦੇ ਜਾ ਰਹੇ ਨੇ, ਕਿ ਲਿਖਣਾ ਨਾ ਪਵੇ, ਕੋਈ ਵੱਧ ਘੱਟ ਨਾ ਲਿਖਿਆ ਜਾਏ, ਕੋਈ ਸਿਹਾਰੀ ਬਿਹਾਰੀ, ਕੋਈ ਲਗਾ ਮਾਤਰਾਵਾਂ ਵੱਧ ਘੱਟ ਨਾ ਪੈ ਜਾਣ। ਔਰ ਵੱਡੀ ਗੱਲ ਕਿ ਐਸੇ ਪ੍ਰੇਮੀ ਸੱਜਣ ਅੱਗੇ ਆਉਣ, ਆਪ ਲਿਖਣ, ਉਹ ਇਹ ਚੀਜ਼ ਜਿਵੇਂ ਅਲੋਪ ਜਿਹੀ ਹੁੰਦੀ ਜਾ ਰਹੀ ਹੈ। ਤਾਂ ਉਹਨਾਂ ਦਾ ਅੱਜ ਦਾ ਜੋ ਸਮਾਂ ਹੈ ਉਹ ਸਾਰਾ L E D L C ਡੀਆਂ ਨੇ ਲੈ ਲਿਆ ਨੇ ਕਿ ਬਸ ਇੱਕ ਬਟਨ ਪ੍ਰੈਸ ਕਰੋ, ਗੁਰੂ ਸਾਹਿਬ ਦਾ ਫਰਮਾਨ ਚੱਲ ਜਾਂਦਾ। ਕਿਸੇ ਨੇ ਪੜ੍ਹਿਆ, ਕਿਸੇ ਨੇ ਨਾ ਪੜ੍ਹਿਆ। ਕਿਸੇ ਵੇਲੇ ਫਰਮਾਨ ਹੀ ਗੁਰੂ ਸਾਹਿਬ ਇੰਨਾ ਲੰਬੇ ਹੁੰਦੇ ਨੇ, ਅੰਗ ਇਹ ਤੋਂ ਇੰਨੇ ਵੱਡੇ ਵੱਡੇ ਹੁੰਦੇ ਨੇ ਕਿ ਕਈ ਵਾਰੀ ਨਿਗਾਹ ਦੀ ਸਮੱਸਿਆ ਕਿ ਕੋਈ ਵਾਰੀ ਨਹੀਂ ਵੀ ਪੜ੍ਹ ਸਕਦਾ। ਇਹ ਮੇਰਾ ਆਪਣਾ ਨਿੱਜੀ ਅਭਿਆਸ ਹੈ। ਪਰ ਜਦੋਂ ਅਸੀਂ ਗੁਰੂ ਸਾਹਿਬ ਦੇ ਲਿਖੇ ਹੋਏ ਫਰਮਾਨ ਨੂੰ ਮੋਟੇ ਅੱਖਰਾਂ 'ਚ ਉੱਥੇ ਲਿਖ ਦਿੰਦੇ ਹਾਂ ਤਾਂ ਉਹ ਹਰ ਇੱਕ ਸੰਗਤ ਉੱਥੇ ਖਲੋਤੀ ਹੁੰਦੀ ਆ ਲਿਖਣ ਲੱਗਿਆਂ ਹੀ ਪਿੱਛੇ ਸੰਗਤ ਵੱਲੋਂ ਇੰਨਾ ਪ੍ਰੇਮ, ਉਤਸ਼ਾਹ, ਪਿਆਰ ਹੁੰਦਾ ਕਿ ਨਾਲ ਨਾਲ ਸੰਗਤਾਂ ਵੱਲੋਂ ਇਹ ਵੀ ਨਾਲ ਬਚਨ ਹੋ ਜਾਂਦੇ ਨੇ ਕਿ ਨਹੀਂ, ਇੱਥੇ ਇੱਦਾਂ ਨਹੀਂ, ਇੱਥੇ ਨੰਨਾ ਨਹੀਂ ਆਉਣਾ, ਇੱਥੇ ਨਾਣਾ ਆਉਣਾ। ਸੋ ਕਈ ਵਾਰੀ ਐਸੀ ਚੀਜ਼ਾਂ ਵੀ ਆ ਜਾਂਦੀਆਂ ਨੇ ਕਿ ਗੁਰੂ ਸਾਹਿਬ ਦੇ ਜੋ ਇਹ ਸੰਗਤ ਭੇਜੀ ਆ, ਇਹ ਵੀ ਗੁਰੂ ਸਾਹਿਬ ਦੀ ਉਸ ਬਾਣੀ ਨਾਲ ਹੀ ਜੁੜੀ ਹੋਏ ਨੇ, ਚਾਹੇ ਉਹ ਮੋਬਾਇਲ ਤੋਂ ਹੀ ਦੇਖ ਕੇ ਬੋਲ ਰਹੇ ਹੁੰਦੇ ਨੇ, ਪਰ ਕਿਤੇ ਲੱਗਦਾ ਕਿ ਇਨਸਾਨ ਆ, ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਸਾਹਿਬ ਦੇ ਅੱਗੇ ਫਰਿਆਦ ਕਰਦੇ, ਗੁਰੂ ਸਾਹਿਬ ਬਖਸ਼ ਦਿਓ, ਅਤੇ ਗੁਰੂ ਸਾਹਿਬ ਆਪਣੀ ਸੇਵਾ ਵੀ ਇਸੇ ਤਰੀਕੇ ਨਾਲ ਲੈਂਦੇ ਜਾਂਦੇ ਨੇ। ਅੱਜ ਆਈਪੈਡ ਦਾ ਜ਼ਮਾਨਾ ਆ ਗਿਆ, ਉਹਨਾਂ ਉੱਤੇ ਵੀ ਨਾਲ ਨਾਲ ਲਿਖ ਲਿਖੀ ਜਾਈਦਾ ਵਾ। ਸੋ ਡਿਪੈਂਡ ਕਰਦਾ ਜਿੱਥੇ ਜਾਈਦਾ, ਜਿੱਦਾਂ ਦੀ ਸਮਾਂ ਮਿਲੇ। ਕਈ ਵਾਰੀ ਤਾਂ ਐਸਾ ਵੀ ਸ਼ੌਂਕ ਵਿੱਚ ਐਸੀ ਐਸੀ ਚੀਜ਼ ਤੱਕ ਵੀ ਪਹੁੰਚਦਾ ਕਿ ਜੇਕਰ ਅਖਬਾਰ ਮਿਲੀ ਤਾਂ ਅਖਬਾਰ ਉੱਤੇ ਲਿਖੀ ਜਾਈਦਾ ਕਿ ਇਹ ਹੱਥ ਚੱਲਦੇ ਰਹਿਣ ਅਤੇ ਲਿਖੀ ਜਾਣ।
ਤੁਸੀਂ ਡਿਜੀਟਲ ਨੂੰ ਜ਼ਿਆਦਾ ਪਿਆਰ ਕ- ਦਿੰਦੇ ਹੋ ਜਾਂ ਫਿਰ ਹੱਥ ਲਿਖਤ ਨੂੰ?
ਵੇਖੋ ਜੀ, ਜੇਕਰ ਗੱਲ ਕੀਤੀ ਜਾਏ ਤਾਂ ਤੁਹਾਡੇ ਸਾਹਮਣੇ ਹੀ ਹੈ ਜੋ ਹੱਥ ਲਿਖਤ ਹੈ, ਉਹ ਹੱਥ ਲਿਖਤ ਵਿੱਚ ਇੱਕ ਫੀਲ ਆਉਂਦੀ ਹੈ ਕਿ ਜੇਕਰ ਅਸੀਂ ਚੀਜ਼ ਗੁਰਬਾਣੀ ਦੀ ਸ਼ੁਰੂਆਤ ਹੱਥ ਲਿਖਤ ਤੋਂ ਹੋਈ ਸੀ ਅਤੇ ਹੱਥ ਲਿਖਤ ਨੂੰ ਅਸੀਂ ਇੰਨੀ ਕੁ ਪਹਿਲ ਦਿੰਦੇ ਹਾਂ ਕਿ ਡਿਜੀਟਲਾਈਜੇਸ਼ਨ ਉਹਦਾ ਮੁਕਾਬਲਾ ਤਾਂ ਨਹੀਂ ਕਰ ਸਕਦੀ, ਕਿਉਂਕਿ ਡਿਜੀਟਲਾਈਜੇਸ਼ਨ ਭਾਰੂ ਜ਼ਰੂਰ ਹੋ ਰਹੀ ਆ, ਹਾਵੀ ਜ਼ਰੂਰ ਹੋ ਰਹੀ ਆ, ਕਿਤੇ ਨਾ ਕਿਤੇ ਸਾਡੇ ਸ਼ੌਂਕ ਨੂੰ, ਕਿਤੇ ਨਾ ਕਿਤੇ ਸਾਡੇ ਜਿਹੜੀਆਂ ਇਹ ਰੁਝਾਨ ਆ ਉਹਨਾਂ ਨੂੰ ਦੂਰ ਜ਼ਰੂਰ ਕਰ ਰਹੀ ਆ। ਪਰ ਜੇਕਰ ਅਸੀਂ ਹੱਥ ਲਿਖਤ ਦੀ ਗੱਲ ਕਰੀਏ ਤਾਂ ਉਹ ਸਾਨੂੰ ਇੱਕ ਫੀਲ ਆਉਣੀ ਚਾਹੀਦੀ ਹੈ ਕਿ ਨਹੀਂ, ਕਿਸੇ ਨੇ ਹੱਥ ਲਿਖਤ ਦਿੱਤੀ ਹੈ, ਕਿਸੇ ਦੀ ਇਹ ਕਲਮ ਦੇ ਹੱਥੋਂ ਨਿਕਲ ਕੇ ਚੀਜ਼ ਆਈ ਆ ਅਤੇ ਉਹਨੇ ਮੈਨੂੰ ਇਹ ਪਿਆਰ ਦੇ ਨਾਲ ਦਿੱਤੀ ਹੋਈ ਹੈ ਜੀ।
ਜੇ ਕਲਾ ਦੀ ਗੱਲ ਕਰੀਏ ਤਾਂ ਫਿਊਚਰ ਦੇ ਵਿੱਚ ਵਿੱਚ ਕੈਲੀਗ੍ਰਾਫੀ ਕਲਾ ਨੂੰ ਤੁਸੀਂ ਕਿੱਥੇ ਦੇਖਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਅਜੇ ਇਹੀ ਆਪਣਾ ਇੱਕ ਲੈ ਕੇ ਚੱਲਦਾ ਹਾਂ ਟੀਚਾ ਕਿ ਜੋ ਗੁਰੂ ਸਾਹਿਬ ਦੇ ਦਰ ਦੇ ਉੱਤੋਂ ਇਹ ਚੀਜ਼ਾਂ ਨਿਕਲ ਰਹੀਆਂ ਨੇ, ਅਲੋਪ ਹੋ ਰਹੀਆਂ ਨੇ, ਘੱਟੋ ਘੱਟ ਇਹ ਨਾ ਹੋਣ। ਘੱਟੋ ਘੱਟ ਐਸੇ ਪ੍ਰਾਣੀ, ਐਸੇ ਸੇਵਾਦਾਰ, ਐਸੇ ਟਹਿਲੀਏ ਲੈ ਕੇ ਆਈਏ ਅੱਗੇ ਜਿਹੜੇ ਇਸ ਚੀਜ਼ ਨੂੰ ਸਿੱਖਣ। ਫਿਰ ਕੀ ਆ, ਅੱਜ ਲਿਖਣਾ ਸ਼ੁਰੂ ਕਰਾਂਗੇ, ਅਭਿਆਸ ਦੇ ਨਾਲ ਸੋਹਣਾ ਸੋਹਣਾ ਸਾਰੇ ਲਿਖ ਲੈਣਗੇ, ਸਾਰਿਆਂ ਦੇ ਅੰਦਰ ਗੁਰੂ ਸਾਹਿਬ ਨੇ। ਜਦੋਂ ਇਹ ਕਾਰਜ ਤੁਹਾਡਾ ਕੋਈ ਆਪਣਾ ਨਹੀਂ ਹੈ, ਇਹ ਗੁਰੂ ਸਾਹਿਬ ਦਾ ਆਪਣਾ ਕਾਰਜ ਹੈ, ਗੁਰੂ ਸਾਹਿਬ ਨੇ ਆਪ ਕਰਵਾਉਣਾ, ਅਸੀਂ ਕੌਣ ਹੁੰਦੇ ਕਰਨ ਵਾਲੇ? ਸੋ ਇਹ ਤਾਂ ਗੁਰੂ ਸਾਹਿਬ ਨੇ ਕਰਵਾ ਹੀ ਲੈਣਾ, ਪਰ ਘੱਟੋ ਘੱਟ ਅਸੀਂ ਉਹਨੂੰ ਅਲੋਪ ਤਾਂ ਨਾ ਕਰੀਏ। ਖਾਲੀ ਬੋਰਡ ਲੱਗਾ ਹੋਊਗਾ, ਕੋਈ ਨਾ ਕੋਈ ਸੱਜਣ ਪ੍ਰੇਮੀ ਤੇ ਆਊਗਾ ਨਾ ਵੀ ਅੱਜ ਇਹ ਲਿਖਿਆ ਨਹੀਂ ਗਿਆ, ਮੈਂ ਲਿਖਦਾ ਵਾਂ। ਪਰ ਅਸੀਂ ਇੱਦਾਂ ਨਾ ਕਰੀਏ ਵੀ ਅਸੀਂ ਉਹਨੂੰ ਉਹਨੂੰ ਲਾ ਕੇ ਖੂੰਜੇ ਲਾ ਦਈਏ, ਕਹੀਏ ਵੀ ਨਹੀਂ ਇੱਥੇ ਐਲ ਈ ਡੀ ਲੱਗ ਗਈ, ਬਟਨ ਨੱਪੋ ਤੇ ਚੱਲ ਜਾਣਾ। ਇੱਦਾਂ ਨਾ ਕਰੀਏ। ਇੱਕ ਇੱਕ ਬੇਨਤੀ ਹੈ ਇਸ ਜੋ ਵਿਊਅਰਸ ਦੇ ਅੱਗੇ, ਜੋ ਐਸੇ ਸਿੱਖ ਜਗਤ ਦੇ ਪ੍ਰੇਮੀ ਨੇ ਕਿ ਜਿਨ੍ਹਾਂ ਦੇ ਅੰਦਰ ਬਹੁਤ ਸਾਰੀਆਂ ਐਸੀਆਂ ਡਿਊਟੀਆਂ ਕਈਆਂ ਨੂੰ ਮਿਲੀਆਂ ਹੋਣਗੀਆਂ, ਉਹ ਜਿਹੜੇ ਇਸ ਕਾਰਜ ਨੂੰ ਸੰਭਾਲ ਰਹੇ ਹੋਣਗੇ, ਘੱਟੋ ਘੱਟ ਇੱਦਾਂ ਨਾ ਕਰੀਏ, ਸਗੋਂ ਉੱਥੋਂ ਦੇ ਪ੍ਰੇਮੀ ਸੱਜਣਾ ਦੇ ਮੁਤਾਬਕ ਉਹਨਾਂ ਦਾ ਬੋਰਡ ਲਵਾ ਕੇ ਦਈਏ ਵੀ ਜਿਵੇਂ ਅਸੀਂ ਬੱਚੇ ਨੂੰ ਇੱਕ ਕਲਮ, ਇੱਕ ਬੱਚੇ ਨੂੰ ਕਾਪੀ, ਇੱਕ ਬੱਚੇ ਨੂੰ ਸਲੇਟ ਪੈਨਸਲ, ਕਈ ਕੁਝ ਚੀਜ਼ਾਂ ਲੈ ਕੇ ਦਿੰਦੇ ਵੀ ਤੂੰ ਲਿਖਣ ਵਾਲਾ ਬਣ, ਚੀਜ਼ਾਂ ਤੈਨੂੰ ਜਿੰਨੀਆਂ ਮਰਜ਼ੀ ਲੈ। ਸੋ ਇੱਦਾਂ ਦੇ ਅਸੀਂ ਇੱਕ ਹੁੰਗਾਰਾ ਜ਼ਰੂਰ ਭਰੀਏ ਕਿ ਅਸੀਂ ਅੱਗੇ ਆਈਏ ਕਿ ਨਹੀਂ, ਜਿੱਦਾਂ ਦਾ ਚਾਹੀਦਾ ਲਵਾ ਦਿੰਦੇ ਹਾਂ, ਤੁਸੀਂ ਲਿਖਣ ਵਾਲੇ ਬਣੋ। ਸੋ ਸਕੈਚ ਨੇ ਲਿਖਣ ਵਾਲੇ ਸਾਡੇ ਕੋਲ ਅੱਜ ਬੋਰਡ ਦੇ ਉੱਤੇ, ਸਾਡੇ ਕੋਲ ਚੌਕ ਵਾਲੇ ਹੈਗੇ ਨੇ, ਜਿੱਦਾਂ ਦੇ ਵੀ ਚਾਹੋ ਲੱਗ ਜਾਂਦੇ ਨੇ, ਪਰ ਇੱਦਾਂ ਦਾ ਕੰਮ ਨਾ ਕਰੀਏ ਜੀ।
ਇੰਨੀ ਇੰਨੀ ਪਿਆਰੀ ਕਲਾ ਦੇ ਮਾਲਕ ਹੋ, ਤੁਹਾਡੇ ਪੁੱਤ ਵੀ ਤੁਹਾਡੇ ਨਾਲ ਬੈਠੇ, ਇਹਨਾਂ ਨੂੰ ਦਿੰਦੇ ਹੋ ਆ ਕਲਾ?
ਬਿਲਕੁਲ ਜੀ, ਵੰਡਣ ਦੇ ਨਾਲ ਹੀ ਚੀਜ਼ ਜਿਹੜੀ ਆ ਉਹ ਵੱਧਦੀ ਆ। ਅਤੇ ਗੱਲ ਕੀਤੀ ਤੀ ਤੁਸੀਂ ਗੁਰਮੁਖੀ ਦੀ, ਪੰਜਾਬੀ ਭਾਸ਼ਾ ਦੀ, ਅਤੇ ਜੇਕਰ ਘਰ ਦੇ ਵਿੱਚੋਂ ਹੀ ਸ਼ੁਰੂਆਤ ਕਰਾਂਗੇ ਤਾਂ ਕਿਸੇ ਨਾ ਕਿਸੇ ਜਗ੍ਹਾ 'ਤੇ ਉਹ ਮੁਕਾਮ ਫਿਰ ਅਸੀਂ ਜ਼ਰੂਰ ਇੱਕ ਹਾਸਲ ਕਰਾਂਗੇ। ਚਾਹੇ ਘਰ ਦੇ ਵਿੱਚ ਸ਼ੁਰੂਆਤ ਕਰ ਰਹੇ ਹਾਂ, ਬੱਚੇ ਦੀ ਇਹ ਲਿਖਾਈ ਨੂੰ ਜ਼ਰੂਰ ਸੁਧਾਰੀਏ। ਬੱਚੇ ਨੂੰ ਜਦੋਂ ਅੱਖਰਕਾਰੀ ਸਿਖਾਵਾਂਗੇ, ਬੱਚਾ ਟੇਢਾ ਲਿਖੂਗਾ, ਬੱਚਾ ਟੇਢਾ ਮੇਢਾ ਕਿਤੇ ਨਾ ਕਿਤੇ ਪੁੱਠਾ ਸਿੱਧਾ ਲਿਖੂਗਾ, ਪਰ ਬੱਚੇ ਨੂੰ ਸਿਖਾਉਣਾ ਤਾਂ ਤੁਸੀਂ ਆ ਨਾ। ਅਸੀਂ ਫਿਰ ਦੂਜਿਆਂ ਉੱਤੇ ਇੱਕ ਦੋਸ਼ ਕਿਉਂ ਮੜ੍ਹਦੇ ਨਹੀਂ ਜੀ ਅਲੋਪ ਹੁੰਦੀ ਜਾ ਰਹੀ ਹੈ? ਅਲੋਪ ਤਾਂ ਅਸੀਂ ਆਪ ਹੀ ਕਰ ਰਹੇ ਹਾਂ, ਅਸੀਂ ਬੱਚਿਆਂ ਨੂੰ ਸਿਖਾ ਹੀ ਨਹੀਂ ਰਹੇ। ਬੱਚਿਆਂ ਨੂੰ ਅਸੀਂ ਲਿਖ ਕੇ ਦਈਏ, ਬੱਚਿਆਂ ਨੂੰ ਅਸੀਂ ਆਪ ਕਹੀਏ, ਬੱਚਿਆਂ ਨੂੰ ਡਿਊਟੀ ਦੇ ਦਈਏ, ਬੱਚੇ ਤੂੰ ਫਰੀ ਆਣਾ, ਅੱਜ ਤੂੰ ਮੋਬਾਈਲ ਨਹੀਂ ਫੜਨਾ, ਤੂੰ ਪੰਜ ਮਿੰਟ ਦੇ ਅੰਦਰ ਅੱਜ ਗੁਰੂ ਸਾਹਿਬ ਦਾ ਫਰਮਾਨ ਆਇਆ ਨਾ, ਤੂੰ ਘਰ ਦੇ ਵਿੱਚ ਆਹ ਸਲੇਟ ਲੱਗੀ ਹੈ, ਇੱਥੇ ਲਿਖ। ਭਾਈ ਸਾਹਿਬ, ਕਿਉਂ ਨਾ ਬੱਚਾ ਤੁਹਾਡਾ ਨਾਲ ਇਸ ਗੁਰਬਾਣੀ ਵਾਲੇ ਪਾਸੇ ਜੁੜੇਗਾ, ਕਿਉਂ ਨਾ ਬੱਚਾ ਗੁਰਮੁਖੀ ਵਾਲੇ ਪਾਸੇ ਲੱਗੇਗਾ। ਬੱਚੇ ਦੀ ਆਪਣੀ ਕਿਤਾਬ ਦੇ ਵਿੱਚੋਂ ਆਪ ਹੀ ਕੋਈ ਚੀਜ਼ ਦੇ ਦਿਓ ਕਿ ਬੱਚੇ ਆਹ ਤੇਰੀ ਪੰਜਾਬੀ ਦੀ ਕਵਿਤਾ ਸੀ, ਤੂੰ ਇਹਦਾ ਕਵਿਤਾ ਦਾ ਨਾਂ ਹੀ ਸੋਹਣਾ ਸੋਹਣਾ ਕਰਕੇ ਲਿਖ ਦੇ ਅੱਜ। ਸੋ ਉਹ ਚੀਜ਼ ਤੁਹਾਡੇ ਵੱਲੋਂ ਇੱਕ ਜ਼ਰੂਰ ਸ਼ਲਾਘਾਯੋਗ ਹੋਏਗੀ ਜੀ।
ਬਿਲਕੁਲ, ਜੇ ਪੰਜਾਬੀ ਦੀ ਗੱਲ ਕੀਤੀ ਹੈ ਤਾਂ ਪੰਜਾਬੀ ਬੋਲਣ ਲੱਗੇ ਅੱਜ ਦੇ ਸਮੇਂ ਦੇ ਵਿੱਚ ਕਈ ਲੋਕ ਨਹੀਂ ਬੋਲਦੇ, ਸ਼ਰਮ ਖਾਂਦੇ ਨੇ, ਉਹਨਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਬਿਲਕੁਲ ਬਿਲਕੁਲ ਜੀ। ਝਿਜਕਦੇ ਹਾਂ ਜੀ, ਵੱਡੀ ਗੱਲ ਅਸੀਂ ਲ- ਬੋਲਣ ਲੱਗਿਆਂ ਝਿਜਕਦੇ ਹਾਂ ਤੇ ਫਿਰ ਕਈ ਵਾਰੀ ਲਿਖਣ ਲੱਗਿਆਂ ਤੇ ਅਸੀਂ ਦੂਰ ਦੀ ਗੱਲ ਕਹਿ ਦਾਂਗੇ ਅਸੀਂ ਲਿਖਣੀ ਕਿਉਂ ਆ ਜੀ, ਅਸੀਂ ਇੰਗਲਿਸ਼ ਹੀ ਲਿਖ ਲੈਂਦੇ ਹਾਂ। ਸੋ ਅੱਜ ਆਈਲੈਟ ਸੈਂਟਰ ਉਹ ਇਸ ਚੀਜ਼ ਦਾ ਜਵਾਬ ਵੀ ਨੇ ਕਿ ਦਰਅਸਲ ਅਸੀਂ ਇਸ ਤੋਂ ਦੂਰ ਭੱਜਦੇ ਜਾ ਰਹੇ ਹਾਂ। ਜ਼ਰੂਰੀ ਗੱਲ ਹੈ ਕਿ ਉਹ ਸਾਡੀ ਇੱਕ ਜ਼ਰੂਰਤ ਹੈ ਬਾਹਰ ਜਾਣ ਦੇ ਲਈ, ਪਰ ਅਸੀਂ ਇੰਨੀ ਕੁ ਵੀ ਉਸ ਨੂੰ ਹਾਵੀ ਨਾ ਕਰ ਲਈਏ ਕਿ ਪੰਜਾਬੀ ਸਾਡੇ ਘਰਾਂ ਦੇ ਵਿੱਚੋਂ ਵਿਸਰ ਜਾਏ। ਮਾਂ ਬੋਲੀ ਤਾਂ ਜ਼ਰੂਰ ਕਹਿ ਰਹੇ ਹਾਂ, ਪਰ ਘਰ ਦੇ ਵਿੱਚ ਜੇਕਰ ਮਾਂ ਹੀ ਵਿਸਰ ਜਾਵੇ ਤਾਂ ਫਿਰ ਘਰ ਕਿੱਦਾਂ ਦਾ ਹੋਏਗਾ? ਸੋ ਇਹ ਜ਼ਰੂਰ ਆਪਾਂ ਕਿਤੇ ਨਾ ਕਿਤੇ ਇੱਕ ਪ੍ਰਣ ਕਰ ਲਈਏ ਕਿ ਮਾਂ ਬੋਲੀ ਜ਼ਰੂਰ ਘਰ ਵਿੱਚ ਲੈ ਕੇ ਆਈਏ। ਮਾਂ ਬੋਲੀ ਤੋਂ ਬਿਨਾਂ ਤਾਂ ਜਿਵੇਂ ਅਸੀਂ ਵਿਸਰੇ ਵਿਸਰੇ ਤੁਰੇ ਫਿਰਾਂਗੇ ਜੀ।
ਜੀ ਬਿਲਕੁਲ। ਸਾਡੇ ਨਾਲ ਪੁੱਤ ਵੀ ਮੌਜੂਦ ਹੈ। ਕੀ ਨਾਮ ਹੈ ਜੀ?
Hargamdeep Singh.
ਕਿਹੜੀ ਕਲਾਸ 'ਚ ਪੜ੍ਹਦੇ ਹੋ?
Secondary class.
ਕਿੰਨੇ ਸਾਲ ਦੇ ਹੋ?
Seven years.
ਅੱਛਾ, ਜਦੋਂ ਸਕੂਲ ਦੇ ਵਿੱਚ ਟੀਚਰ ਕਹਿੰਦੇ ਹੁੰਦੇ ਨੇ ਕਿ ਵੱਡੇ ਹੋ ਕੇ ਕੀ ਬਣਨਾ, ਤੇ ਤੁਸੀਂ ਕੀ ਕਹਿੰਦੇ ਹੋ?
ਮੈਂ ਬਣਨਾ ਆ ਪੇਂਟਰ।
ਪੇਂਟਰ ਬਣਨਾ। ਪਾਪਾ ਜੀ ਕੋਲ ਏਡੀ ਵਧੀਆ ਕਲਾ ਹੈ ਕੈਲੀਗ੍ਰਾਫੀ, ਸਿੱਖਦੇ ਹੁੰਦੇ ਪਾਪਾ ਜੀ ਕੋਲ?
ਹਾਂਜੀ।
ਤੁਸੀਂ ਕਰਦੇ ਹੋ?
ਹਾਂਜੀ।
ਅੱਛਾ, ਵੱਡੇ ਹੋ ਕੇ ਇਹੀ ਕਰਨਾ?
ਹਾਂਜੀ।
ਚਲੋ ਜ਼ਰੂਰ, ਬਿਲਕੁਲ। ਜਦੋਂ ਇਹ ਬੱਚਾ ਵੱਡਾ ਹੋਵੇ ਤਾਂ ਜ਼ਰੂਰ ਇਸ ਦੀ ਜਿਹੜੀ ਕਲਾ ਨੂੰ ਆਪਣੇ ਮਨ ਦੇ ਵਿੱਚ ਧਾਰੀ ਬੈਠਾ ਤੇ ਕਾਮਯਾਬ ਵੀ ਹੋਵੇ, ਅਸੀਂ ਇਹੀ ਦੁਆ ਕਰਦੇ। ਮਗਰ ਤੁਹਾਨੂੰ ਅੱਜ ਇਸ ਵੀਡੀਓ ਜ਼ਰੀਏ ਇੱਕ ਪੰਜਾਬੀ ਨਾਲ ਜਿਹੜਾ ਜੋੜਿਆ, ਕਿਉਂਕਿ ਕੈਲੀਗ੍ਰਾਫੀ ਇੱਕ ਐਸੀ ਕਲਾ ਜੋ ਕਿ ਪੰਜਾਬੀ ਨੂੰ ਇੱਕ ਵੱਡਾ ਨਾਮ ਦਿੰਦੀ ਹੈ, ਤੇ ਇਸ ਤਰ੍ਹਾਂ ਦੀ ਕਲਾ ਨੂੰ ਸਾਡਾ ਕੰਮ ਹੈ ਕਿ ਤੁਹਾਡੇ ਰੂਬਰੂ ਜ਼ਰੂਰ ਕਰਦੇ ਰਹੀਏ, ਤੇ ਅੱਜ ਅਸੀਂ ਰੂਬਰੂ ਇਹ ਕੀਤਾ ਤੇ ਜ਼ਰੂਰ ਇੱਕ ਮੈਸੇਜ ਵੀ ਭਾਈ ਸਾਹਿਬ ਨੇ ਦਿੱਤਾ ਕਿ ਪੰਜਾਬੀ ਦੇ ਨਾਲ ਜੁੜੋ, ਜੇ ਪੰਜਾਬੀ ਦੇ ਨਾਲ ਜੁੜਨਾ ਤੇ ਘਰ ਤੋਂ ਹੀ ਸ਼ੁਰੂਆਤ ਜਿਹੜੀ ਕੀਤੀ ਜਾਵੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾ, summer news ਅੰਮ੍ਰਿਤਸਰ।